ਹਾਂਜੀ, ਉਮੀਦ ਹੈ ਤੁਸੀਂ ਸਾਰਿਆਂ ਨੇ ਇੰਗਲਿਸ਼ ਬੋਲਣਾ ਸ਼ੁਰੂ ਕਰ ਦਿੱਤਾ ਹੋਵੇਗਾ। ਜੇ ਨਹੀਂ ਕੀਤਾ ਤੇ ਇੰਗਲਿਸ਼ ਬੋਲਣਾ ਸਟਾਰਟ ਕਰ ਦੇਵੋ, ਕਿਉਂਕਿ ਅੱਜ ਹੈ Day 8 of 45 days spoken English course। ਅੱਜ ਆਪਾਂ ਗੱਲ ਕਰਾਂਗੇ ਫਿਊਚਰ ਬਾਰੇ। ਫਿਊਚਰ ਦੇ ਜੋ ਕੰਮ ਅਸੀਂ ਕਰਨੇ ਨੇ, ਕਰਾਂਗੇ, ਉਸ ਨੂੰ ਇੰਗਲਿਸ਼ ਵਿੱਚ ਕਿਵੇਂ ਦੱਸ ਸਕਦੇ ਹਾਂ। ਕਈ ਵਾਰ ਸਾਨੂੰ ਕਹਿਣਾ ਪੈਂਦਾ ਹੈ ਕਿ ਮੈਂ ਜਾਵਾਂਗਾ, ਮੈਂ ਤੁਹਾਨੂੰ ਕਾਲ ਕਰਾਂਗਾ, ਮੈਂ ਤੁਹਾਡੇ ਘਰ ਆਵਾਂਗਾ, ਨੈਕਸਟ ਈਅਰ ਮੈਂ ਆਸਟ੍ਰੇਲੀਆ ਜਾਵਾਂਗਾ, ਕੈਨੇਡਾ ਜਾਵਾਂਗਾ, ਮੈਂ ਵੀਜ਼ਾ ਵਾਸਤੇ ਅਪਲਾਈ ਕਰਾਂਗਾ, ਮੈਂ ਇੰਗਲਿਸ਼ ਬੋਲਾਂਗਾ। ਸੋ ਐਸੇ ਕੰਮ ਜੋ ਅਸੀਂ ਕਰਾਂਗੇ ਫਿਊਚਰ ਦੇ ਵਿੱਚ, ਉਹਨਾਂ ਨੂੰ ਬੋਲਣ ਦੇ ਲਈ ਅਸੀਂ ਕਿਵੇਂ ਇੰਗਲਿਸ਼ ਵਿੱਚ ਸੈਂਟੈਂਸ ਨੂੰ ਬਣਾਵਾਂਗੇ, ਅੱਜ ਦੀ ਵੀਡੀਓ ਵਿੱਚ ਆਪਾਂ ਦੇਖਾਂਗੇ। ਇਹਨੂੰ ਕਹਿੰਦੇ ਆਪਾਂ ਫਿਊਚਰ। ਫਿਊਚਰ ਦੀ ਗੱਲ ਕਰਨ ਦੇ ਲਈ, ਫਿਊਚਰ ਵਿੱਚ ਇਹ ਕੰਮ ਮੈਂ ਕਰਾਂਗਾ ਦੇ ਲਈ ਅਸੀਂ ਦੋ ਤਿੰਨ ਤਰੀਕੇ ਦੇ ਸੈਂਟੈਂਸਿਸ ਨੂੰ ਇਸਤੇਮਾਲ ਕਰ ਸਕਦੇ ਹਾਂ। ਸਭ ਤੋਂ ਪਹਿਲਾ ਸੈਂਟੈਂਸ ਹੁੰਦਾ ਹੈ, ਜਦੋਂ ਵੀ ਆਪਾਂ ਫਿਊਚਰ ਬਾਰੇ ਕੋਈ ਗੱਲ ਕਰਨੀ ਹੈ ਕਿ ਮੈਂ ਫਿਊਚਰ ਵਿੱਚ ਇਹ ਕੰਮ ਕਰਾਂਗਾ, ਆਪਾਂ ਬੋਲਦੇ ਹਾਂ will. Will ਇੱਕ ਹੈਲਪਿੰਗ ਵਰਬ ਹੈ ਜਿਹਦਾ ਇਸਤੇਮਾਲ ਅਸੀਂ ਕਰਦੇ ਹਾਂ ਫਿਊਚਰ ਵਿੱਚ ਕੋਈ ਵੀ ਕੰਮ ਕਰਨ ਦੇ ਲਈ, ਜੇ ਅਸੀਂ ਦੱਸਣਾ ਹੋਏ। ਸੋ ਵਿਲ ਹਰ ਇੱਕ ਸਬਜੈਕਟ ਦੇ ਨਾਲ, ਹਰ ਇੱਕ ਪਰਸਨ ਦੇ ਨਾਲ ਵਿਲ ਦਾ ਇਸਤੇਮਾਲ ਕੀਤਾ ਜਾਏਗਾ ਔਰ ਉਸ ਦੇ ਨਾਲ ਅਸੀਂ ਲਗਾਵਾਂਗੇ ਵਰਬ ਦੀ ਫਰਸਟ ਫਾਰਮ। ਵਰਬ ਦੀ ਫਰਸਟ ਫਾਰਮ ਦਾ ਇਸਤੇਮਾਲ ਕਰਕੇ ਆਪਾਂ ਕੋਈ ਵੀ ਸੈਂਟੈਂਸ ਫਿਊਚਰ ਵਿੱਚ ਦੱਸ ਸਕਦੇ ਹਾਂ। ਹੁਣ ਇੱਥੇ ਸਬਜੈਕਟ ਕੁਝ ਵੀ ਹੋ ਸਕਦਾ ਹੈ। ਸਬਜੈਕਟ ਤੋਂ ਮੇਰਾ ਮਤਲਬ ਹੈ I, you, we, they, he, she, Aman, Sandeep, ਕਿਸੇ ਦਾ ਵੀ ਨਾਂ ਲੈ ਕੇ ਆਪਾਂ ਇਸ ਸੈਂਟੈਂਸ ਨੂੰ ਬੋਲ ਸਕਦੇ ਹਾਂ। ਕੋਈ ਵੀ ਪਰਸਨ ਬੋਲ ਸਕਦਾ ਹੈ। ਐਗਜ਼ਾਮਪਲ ਦੇਖਦੇ ਹਾਂ, ਜਿਵੇਂ ਕਿ ਮੈਂ ਕੱਲ ਮਾਰਕੀਟ ਜਾਵਾਂਗਾ। ਮੈਂ ਕੱਲ ਮਾਰਕੀਟ ਜਾਵਾਂਗਾ, ਸਿੰਪਲ ਹੈ। ਮੈਂ ਆਫਿਸ ਜਾਵਾਂਗਾ, ਮੈਂ ਤੁਹਾਡੇ ਘਰ ਜਾਵਾਂਗਾ, ਮੈਂ ਪਾਰਕ ਵਿੱਚ ਜਾਵਾਂਗਾ, ਸਿੰਪਲ ਸੈਂਟੈਂਸ ਹੈ। ਸੋ ਇਸ ਚੀਜ਼ ਨੂੰ ਇੰਗਲਿਸ਼ ਵਿੱਚ ਕਿਵੇਂ ਕਹਾਂਗੇ? ਹੁਣ ਮੈਂ ਆਪਣੀ ਗੱਲ ਕਰ ਰਿਹਾ ਹਾਂ ਕਿ ਮੈਂ ਜਾਵਾਂਗਾ। ਸੋ ਮੈਂ ਦੇ ਲਈ ਅਸੀਂ ਯੂਜ਼ ਕਰਦੇ ਹਾਂ ਆਈ, ਔਰ ਆਪਾਂ ਇੱਕ ਹੈਲਪਿੰਗ ਵਰਬ will ਲਗਾਉਣਾ ਹੈ। ਸੋ I will, verb the first farm ਲਗਾਣੀ ਹੈ, ਯਾਦ ਰੱਖਿਓ। ਕੰਮ ਇੱਥੇ ਕੀ ਹੈ? ਜਾਣਾ। ਐਕਸ਼ਨ ਕੀ ਹੈ? ਜਾਣਾ। ਸੋ I will go. ਕਿੱਥੇ ਜਾਵਾਂਗਾ? ਮਾਰਕੀਟ ਜਾਵਾਂਗਾ, ਪਾਰਕ ਜਾਵਾਂਗਾ, ਆਫਿਸ ਜਾਵਾਂਗਾ, ਜਿੱਥੇ ਮਰਜ਼ੀ ਆਪਾਂ ਦੱਸ ਸਕਦੇ ਹਾਂ। ਜਦੋਂ ਆਪਾਂ ਜਗ੍ਹਾ ਦਾ ਨਾਂ ਲੈਂਦੇ ਹਾਂ, ਕੋਈ ਪਲੇਸ ਦੇ ਨਾਂ ਲੱਗਦੇ ਹਾਂ, ਉਹਦੇ ਵਾਸਤੇ ਸਾਨੂੰ ਇੱਕ ਪ੍ਰੈਪੋਜੀਸ਼ਨ ਟੂ ਦਾ ਇਸਤੇਮਾਲ ਕਰਨਾ ਪੈਂਦਾ ਹੈ। ਸੋ ਸੈਂਟੈਂਸ ਕੀ ਬਣ ਜਾਏਗਾ? I will go to market. ਹੁਣ ਕੱਲ ਹੈ, ਫਿਊਚਰ ਹੈ, ਟੁਮਾਰੋ ਅਸੀਂ ਨਾਲ ਬੋਲ ਦਵਾਂਗੇ। ਟਾਈਮ ਜੋ ਵੀ ਮਰਜ਼ੀ ਹੋ ਸਕਦਾ ਫਿਊਚਰ ਵਿੱਚ, ਉਹਨੂੰ ਆਪਾਂ ਹਮੇਸ਼ਾ ਸੈਂਟੈਂਸ ਦੇ ਐਂਡ ਵਿੱਚ ਬੋਲਾਂਗੇ। ਇੱਕ ਸੈਂਟੈਂਸ ਹੋਰ ਦੇਖਦੇ ਹਾਂ। ਮੈਂ ਮੂਵੀ ਦੇਖਾਂਗਾ, ਨੈਕਸਟ ਵੀਕ ਮੈਂ ਮੂਵੀ ਦੇਖਾਂਗਾ। ਨੈਕਸਟ ਵੀਕ, ਟਾਈਮ ਕੁਝ ਵੀ ਹੋ ਸਕਦਾ ਹੈ again. So I will watch. ਹੁਣ ਮੂਵੀ ਦੇਖਣੇ ਨੂੰ ਵਾਚ ਬੋਲਦੇ ਹਾਂ, watch movie next week. Again time ਕੁਝ ਵੀ ਹੋ ਸਕਦਾ ਹੈ, ਨੈਕਸਟ ਮਿੰਟ ਵੀ ਹੋ ਸਕਦਾ ਹੈ, ਨੈਕਸਟ ਡੇ, ਨੈਕਸਟ ਵੀਕ, 2026, 2029, ਕੋਈ ਵੀ ਸਾਲ ਵੀ ਹੋ ਸਕਦਾ ਹੈ ਫਿਊਚਰ ਵਿੱਚ। ਸੋ ਇਸ ਤਰੀਕੇ ਦੇ ਨਾਲ ਆਪਾਂ ਫਿਊਚਰ ਦਾ ਕੋਈ ਵੀ ਕੰਮ ਦੱਸਣਾ ਹੋਵੇ, ਦੱਸ ਸਕਦੇ ਹਾਂ। ਕੋਈ ਹੋਰ ਸਬਜੈਕਟ ਲੈ ਲੈਂਦੇ ਹਾਂ, ਜਿਵੇਂ ਕਿ ਫੋਰ ਐਗਜ਼ਾਮਪਲ ਹੀ ਦੇ ਬਾਰੇ ਗੱਲ ਕਰ ਲੈਂਦੇ ਹਾਂ। ਉਹ ਐਗਜ਼ਾਮ ਦੇਗਾ, ਐਗਜ਼ਾਮ ਹੈ, ਕੋਈ ਐਗਜ਼ਾਮ ਹੈ, ਉਹ ਦੇਣਾ ਚਾਹੁੰਦਾ ਹੈ, ਉਹ ਦੇਗਾ। ਸੋ ਹੀ, ਉਹ ਹੈ ਲੜਕਾ ਹੈ, he will, for example exam ਦੇਗਾ, he will give the exam.
ਉਹ ਐਗਜ਼ਾਮ ਕਲੀਅਰ ਕਰ ਲੇਗਾ, he will pass ਜਾਂ ਫਿਰ ਕਲੀਅਰ, ਕੁਝ ਵੀ ਆਪਾਂ ਯੂਜ਼ ਕਰ ਸਕਦੇ ਹਾਂ ਵਰਬ, ਕਲੀਅਰ ਦੀ ਐਗਜ਼ਾਮ। ਇਸ ਤਰੀਕੇ ਦੇ ਨਾਲ ਆਪਾਂ ਕਿਸੇ ਦੇ ਲਈ ਵੀ ਬੋਲ ਸਕਦੇ ਹਾਂ। ਸੋ ਇਸ ਤਰੀਕੇ ਦੇ ਨਾਲ ਆਪਾਂ ਕੋਈ ਵੀ ਐਗਜ਼ਾਮਪਲ ਦੇ ਸਕਦੇ ਹਾਂ। ਐਸੇ ਚੀਜ਼ ਨੂੰ ਜੇ ਕੰਟੀਨਿਊ ਕਰੀਏ ਨੈਗੇਟਿਵ ਸੈਂਟੈਂਸਸ ਦੇ ਵਿੱਚ, ਯਾਨੀ ਕਿ ਮੈਂ ਇਹ ਕੰਮ ਨਹੀਂ ਕਰਾਂਗਾ। ਜ਼ਰੂਰੀ ਤਾਂ ਨਹੀਂ ਕਿ ਹਰ ਕੰਮ ਆਪਾਂ ਦੱਸਿਆ ਵੀ ਮੈਂ ਕਰਾਂਗਾ। ਕਈ ਵਾਰ ਕੁਝ ਐਸੇ ਕੰਮ ਵੀ ਹੋ ਸਕਦੇ ਜੋ ਮੈਂ ਕਹਿ ਸਕਦਾ ਕਿ ਮੈਂ ਨਹੀਂ ਕਰਾਂਗਾ, ਮੈਂ ਕੱਲ ਤੁਹਾਨੂੰ ਨਹੀਂ ਮਿਲਾਂਗਾ, ਮੈਂ ਕੱਲ ਆਫਿਸ ਨਹੀਂ ਜਾਵਾਂਗਾ। ਇਸ ਤਰੀਕੇ ਦੇ ਸੈਂਟੈਂਸ ਐਗਜ਼ਾਮਪਲ ਦੇਖਦੇ ਹਾਂ, ਜਿਵੇਂ ਕਿ ਮੈਂ ਕੱਲ ਆਫਿਸ ਨਹੀਂ ਜਾਵਾਂਗਾ। ਸੋ ਆਈ, ਹੁਣ ਮਨਾ ਕਰਨਾ ਹੈ, ਅਸੀਂ ਨੋਟ ਲਗਾ ਦਾਂਗੇ, will not ਬਣ ਜਾਏਗਾ। So I will not again go to office. ਮੈਂ ਤੁਹਾਡੇ ਨਾਲ ਗੱਲ ਨਹੀਂ ਕਰਾਂਗਾ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰਾਂਗਾ। I will not, ਗੱਲ ਕਰਨੇ ਨੂੰ ਬੋਲਦੇ ਹਾਂ ਟਾਕ, ਟਾਕ ਟੂ you. ਉਹ ਮੇਰੀ ਹੈਲਪ ਨਹੀਂ ਕਰੇਗੀ। ਕੋਈ ਲੜਕੀ ਹੈ, she will not help me. ਇਸ ਤਰੀਕੇ ਦੇ ਨਾਲ ਕੋਈ ਵੀ ਕੰਮ ਆਪਾਂ ਨਹੀਂ ਕਰਾਂਗੇ, ਆਪਾਂ will not the use ਕਰ ਸਕਦੇ ਹਾਂ। ਉਹ ਮੈਨੂੰ ਪੈਸੇ ਨਹੀਂ ਦੇਗਾ, he will not give me money. ਬਹੁਤ ਹੀ ਸਿੰਪਲ ਹੈ। ਫਿਊਚਰ ਵਿੱਚ ਕੋਈ ਵੀ ਗੱਲ ਕਰਨੀ ਹੋਏ, ਇਸ ਤਰੀਕੇ ਦੇ ਨਾਲ ਆਪਾਂ ਗੱਲ ਕਰਦੇ ਹਾਂ। ਹੁਣ ਆਪਾਂ ਟਾਈਪ 2 ਦੇਖਦੇ ਹਾਂ। ਟਾਈਪ 2 ਕੀ ਹੈ? ਫਿਊਚਰ ਵਿੱਚ ਹੀ ਗੱਲ ਕਰਨ ਦੇ ਲਈ ਇੱਕ ਹੋਰ ਤਰੀਕੇ ਦੇ ਨਾਲ ਵੀ ਆਪਾਂ ਇੱਕ ਸੈਂਟੈਂਸ ਦਾ ਸਟਰਕਚਰ ਯੂਜ਼ ਕਰਦੇ ਹਾਂ। ਦੇਖਦੇ ਹਾਂ, ਇੱਕ ਹੋਰ ਨਇਆ ਸਟਰਕਚਰ ਹੈ, this is called going to. Going to ਵੀ ਹਮੇਸ਼ਾ ਫਿਊਚਰ ਵਾਸਤੇ ਇਸਤੇਮਾਲ ਕੀਤਾ ਜਾਂਦਾ ਹੈ ਕਿ ਮੈਂ ਇਸ ਕੰਮ ਨੂੰ ਕਰਨ ਜਾ ਰਿਹਾ ਹਾਂ। ਟਾਈਮ ਅੱਗੇ ਕੁਝ ਵੀ ਹੋ ਸਕਦਾ ਹੈ, ਕੱਲ ਹੋ ਸਕਦਾ ਹੈ, ਪਰਸੋਂ, next week, next month. Going to structure use ਕਰਕੇ ਵੀ ਆਪਾਂ ਫਿਊਚਰ ਬਾਰੇ ਗੱਲ ਕਰ ਸਕਦੇ ਹਾਂ। ਤੇ ਇਹਦਾ ਤਰੀਕਾ ਕੀ ਹੈ? ਕੋਈ ਵੀ ਸਬਜੈਕਟ ਹੋ ਸਕਦਾ ਹੈ, I, you, we, they, he, she. ਉਹਦੇ ਹਿਸਾਬ ਦੇ ਨਾਲ ਅਸੀਂ ਉਹਦਾ ਇੱਕ ਹੈਲਪਿੰਗ ਵਰਬ ਹੁੰਦਾ ਹੈ, ਜਿਵੇਂ ਆਈ ਦੇ ਨਾਲ ਐਮ ਲੱਗਦਾ ਹੈ, ਯੂ ਦੇ ਨਾਲ ਆਰ ਲੱਗਦਾ ਹੈ, ਹੀ, ਸ਼ੀ, ਇਟ ਦੇ ਨਾਲ ਇਜ਼ ਲੱਗਦਾ ਹੈ। ਸੋ ਆਪਾਂ ਇਹਦੇ ਨਾਲ is, M R the use ਕਰ ਸਕਦੇ ਹਾਂ, ਜਾਂ ਮੇਕ ਸ਼ੋਰ ਕਿ ਇੱਥੇ ਵਿਲ ਨਹੀਂ ਆਏਗਾ ਕਿਉਂਕਿ ਗੋਇੰਗ ਟੂ ਸਟਰਕਚਰ ਯੂਜ਼ ਕਰ ਰਹੇ ਹਾਂ। ਸੋ ਕੋਈ ਵੀ ਸਬਜੈਕਟ ਹੋ ਸਕਦਾ ਹੈ, ਉਸ ਹਿਸਾਬ ਨਾਲ is, M R the use ਕਰਾਂਗੇ, ਗੋਇੰਗ ਟੂ ਔਰ ਵਰਬ ਦੀ ਫਰਸਟ ਫਾਰਮ ਆਏਗੀ। ਹੁਣ ਐਗਜ਼ਾਮਪਲ ਦੇਖਦੇ ਹਾਂ। ਗੋਇੰਗ ਟੂ ਪਲੱਸ ਸਾਨੂੰ ਇੱਕ ਵਰਬ ਬੋਲਣੀ ਪਏਗੀ, ਜੋ ਵੀ ਕੰਮ ਅਸੀਂ ਕਰਨ ਜਾ ਰਹੇ ਹਾਂ। ਜਿਵੇਂ ਕਿ ਮੈਂ ਇੱਕ ਨਵਾਂ ਫੋਨ ਖਰੀਦਣ ਜਾ ਰਿਹਾ ਹਾਂ। ਹੁਣ ਬੇਸ਼ੱਕ ਹੁਣ ਜਾ ਰਿਹਾ ਹਾਂ ਜਾਂ ਫਿਰ ਸ਼ਾਮ ਨੂੰ ਜਾ ਰਿਹਾ ਹਾਂ, ਫਿਰ ਕੱਲ ਜਾ ਰਿਹਾ ਹਾਂ, ਅਸੀਂ ਬੋਲ ਸਕਦੇ ਹਾਂ ਕੱਲ ਮੈਂ ਇੱਕ ਨਵਾਂ ਫੋਨ ਖਰੀਦਣ ਜਾ ਰਿਹਾ ਹਾਂ। ਕੱਲ ਯਾਨੀ ਕਿ ਟੁਮਾਰੋ। ਸੋ ਆਈ ਦੇ ਨਾਲ ਐਮ ਲੱਗਦਾ ਹੈ, I am going to. Going to, ਹੁਣ ਇੱਥੇ ਵਰਬ ਆ ਜਾਏਗੀ। ਵਰਬ ਕੀ ਹੈ? ਕੰਮ ਕੀ ਹੈ? Buy. I am going to buy a new phone tomorrow. ਇਸ ਤਰੀਕੇ ਦੇ ਨਾਲ ਗੋਇੰਗ ਟੂ ਦੇ ਨਾਲ ਵਰਬ ਦੀ ਫਰਸਟ ਫਾਰਮ ਯੂਜ਼ ਕੀਤੀ ਜਾਏਗੀ। ਸੋ ਇਹ ਵੀ ਫਿਊਚਰ ਨੂੰ ਰਿਪਰੈਜ਼ੈਂਟ ਕਰਦਾ ਹੈ। ਸੋ ਫਿਊਚਰ ਦੀ ਕੋਈ ਗੱਲ ਕਰਨੀ ਹੋਏ, I am going to do this work ਤੇ ਕਹਿ ਕੇ ਆਪਾਂ ਸੈਂਟੈਂਸ ਨੂੰ ਕੰਪਲੀਟ ਕਰ ਸਕਦੇ ਹਾਂ ਔਰ ਫਿਊਚਰ ਦੀ ਗੱਲ ਕਰ ਸਕਦੇ ਹਾਂ। ਠੀਕ ਹੈ ਜੀ। ਕੋਈ ਹੋਰ ਐਗਜ਼ਾਮਪਲ ਦੇਖਦੇ ਹਾਂ। ਨੈਕਸਟ ਮੰਥ ਮੈਂ ਆਸਟ੍ਰੇਲੀਆ ਪੜ੍ਹਨ ਜਾ ਰਿਹਾ ਹਾਂ। ਨੈਕਸਟ ਮੰਥ ਮੈਂ ਆਸਟ੍ਰੇਲੀਆ ਪੜ੍ਹਨ ਜਾ ਰਿਹਾ ਹਾਂ। So I am going to study, verb ਕੀ ਆ ਜਾਏਗੀ? ਪੜ੍ਹਨਾ, study. I am going to study in Australia Next month, next month, ਇਸ ਤਰੀਕੇ ਦੇ ਨਾਲ ਨੈਕਸਟ ਈਅਰ, ਕੁਝ ਵੀ ਆਪਾਂ ਬੋਲ ਸਕਦੇ ਹਾਂ। ਠੀਕ ਹੈ ਜੀ। ਉਹ ਮੈਨੂੰ ਮਿਲਣ ਵਾਸਤੇ ਨਹੀਂ ਆ ਰਿਹਾ। ਮਿਲਣਾ ਮਤਲਬ ਮੀਟ ਹੋਣਾ। ਉਹ ਯਾਨੀ ਕਿ ਹੀ ਬਾਰੇ ਗੱਲ ਚੱਲ ਰਹੀ ਹੈ। He is not going to meet me. ਇਹਦਾ ਮਤਲਬ ਇਹ ਵੀ ਉਹ ਮੈਨੂੰ ਮਿਲਣ ਵਾਸਤੇ ਨਹੀਂ ਆ ਰਿਹਾ। He is not going to meet me. ਸੋ ਇਸ ਤਰੀਕੇ ਦੇ ਨਾਲ ਵੀ ਆਪਾਂ ਫਿਊਚਰ ਦੇ ਸੈਂਟੈਂਸਿਸ ਨੂੰ ਐਕਸਪਲੇਨ ਕਰ ਸਕਦੇ ਹਾਂ। ਜ਼ਰੂਰੀ ਨਹੀਂ ਕਿ will ਦਾ ਹੀ ਇਸਤੇਮਾਲ ਕਰਨਾ ਹੈ। ਗੋਇੰਗ ਟੂ ਵੀ ਬਹੁਤ ਅੱਛਾ ਸਟਰਕਚਰ ਹੁੰਦਾ ਹੈ, ਜਿਸ ਨੂੰ ਯੂਜ਼ ਕਰਕੇ ਆਪਾਂ ਕੋਈ ਵੀ ਸੈਂਟੈਂਸ ਫਿਊਚਰ ਵਿੱਚ ਬਣਾ ਸਕਦੇ ਹਾਂ। ਉਹਦੇ ਨਾਲ ਸਾਨੂੰ ਵਰਬ ਦੀ ਫਰਸਟ ਫਾਰਮ ਹੀ ਲਗਾਉਣੀ ਪਵੇਗੀ। ਇਸ ਸਟਰਕਚਰ ਦੇ ਵਿੱਚ ਵੀ ਆਪਾਂ ਨੈਗੇਟਿਵ ਸੈਂਟੈਂਸਿਸ ਬਣਾ ਸਕਦੇ ਹਾਂ ਕਿ ਮੈਂ ਇਹ ਕੰਮ ਨਹੀਂ ਕਰਨ ਜਾ ਰਿਹਾ ਹਾਂ, ਮੈਂ ਇੱਕ ਨਵਾਂ ਫੋਨ ਖਰੀਦਣ ਵਾਸਤੇ ਨਹੀਂ ਜਾ ਰਿਹਾ ਹਾਂ, ਮੈਂ ਤੁਹਾਨੂੰ ਮਿਲਣ ਵਾਸਤੇ ਨਹੀਂ ਜਾ ਰਿਹਾ ਹਾਂ, ਮੈਂ ਪੜ੍ਹਾਈ ਕਰਨ ਵਾਸਤੇ ਨਹੀਂ ਜਾ ਰਿਹਾ ਹਾਂ। ਸੋ ਕੋਈ ਵੀ ਕੰਮ ਜੋ ਆਪਾਂ ਨਹੀਂ ਕਰਨ ਜਾ ਰਹੇ ਹਾਂ, ਦੇ ਵਾਸਤੇ ਆਪਾਂ is, M, R ਦੇ ਨਾਲ ਨੋਟ ਦਾ ਯੂਜ਼ ਕਰਾਂਗੇ ਔਰ ਗੋਇੰਗ ਟੂ ਸਟਰਕਚਰ ਯੂਜ਼ ਕਰਾਂਗੇ। ਕੋਈ ਇੱਕ ਐਗਜ਼ਾਮਪਲ ਦੇਖ ਲੈਂਦੇ ਹਾਂ। ਅੱਜ ਸ਼ਾਮ ਨੂੰ ਮੈਂ ਮੂਵੀ ਦੇਖਣ ਨਹੀਂ ਜਾ ਰਿਹਾ ਹਾਂ। ਅੱਜ ਸ਼ਾਮ ਨੂੰ ਯਾਨੀ ਕਿ ਈਵਨਿੰਗ ਵਿੱਚ ਮੈਂ ਮੂਵੀ ਦੇਖਣ ਨਹੀਂ ਜਾ ਰਿਹਾ ਹਾਂ। ਸੋ ਅਗੇਨ I am, ਹੁਣ ਨੋਟ ਲੱਗ ਜਾਏਗਾ, I'm not going to, I'm not going to, verb the first form ਆ ਜਾਏਗੀ। ਕੀ ਹੈ main verb? Watch. I'm not going to watch the movie. I'm not going to watch movie this evening. This evening ਮਤਲਬ ਅੱਜ ਦੀ ਗੱਲ ਕਰ ਰਹੀ ਹੈ, ਸ਼ਾਮ ਦੀ ਗੱਲ ਚੱਲ ਰਹੀ ਹੈ। ਇਸ ਤਰੀਕੇ ਦੇ ਨਾਲ ਮੇਰਾ ਦੋਸਤ ਮੇਰੀ ਹੈਲਪ ਨਹੀਂ ਕਰਨ ਵਾਲਾ, ਯਾਨੀ ਕਿ ਜਾਂ ਫਿਰ ਮੇਰਾ ਦੋਸਤ ਮੇਰੀ ਹੈਲਪ ਨਹੀਂ ਕਰਨ ਜਾ ਰਿਹਾ। ਸੋ ਐਸੇ sentence we, so my friend is not going to help me. ਇਸ ਤਰੀਕੇ ਦੇ ਨਾਲ ਆਪਾਂ ਇਹ ਸੈਂਟੈਂਸ ਬਣਾ ਲੈਂਦੇ ਹਾਂ। ਹੁਣ ਇੱਕ ਗੋਇੰਗ ਟੂ ਜਿਹੜਾ ਹੁੰਦਾ ਹੈ, ਬਹੁਤ ਹੀ ਅੱਛਾ ਸੈਂਟੈਂਸ ਹੈ। ਗੋਇੰਗ ਟੂ ਨੂੰ ਆਪਾਂ ਸ਼ਾਰਟ ਵਿੱਚ ਗੋਨਾ ਵੀ ਬੋਲ ਦਿੰਦੇ ਹਾਂ, ਗੋਨਾ। ਸੋ ਜਿਹੜੇ ਫੋਰਨ ਪੀਪਲ ਹੁੰਦੇ ਨੇ, ਉਹ ਗੋਇੰਗ ਟੂ ਘੱਟ ਬੋਲਦੇ ਨੇ, ਗੋਨਾ ਇਕੱਠਾ ਕਲੱਬ ਕਰਕੇ ਜ਼ਿਆਦਾ ਬੋਲਦੇ ਨੇ। So I'm not gonna watch this movie. I'm not gonna watch this movie. She's not gonna help me. I'm not gonna buy this phone. ਠੀਕ ਹੈ। I'm not gonna, going to ਦੀ ਜਗ੍ਹਾ gonna. I'm gonna buy this phone. ਮੈਂ ਫੋਨ ਖਰੀਦਣ ਜਾ ਰਿਹਾ ਹਾਂ। I'm gonna help my friend. I'm gonna study abroad. ਇਸ ਤਰੀਕੇ ਦੇ ਨਾਲ ਆਪਾਂ gonna word use ਕਰ ਸਕਦੇ ਹਾਂ। ਜੇ ਇਫ ਤੁਸੀਂ ਟਰਾਈ ਕਰੋਗੇ going to ਦੀ ਜਗ੍ਹਾ gonna, it will sound much more better. Okay, so ਇਸ ਤਰੀਕੇ ਦੇ ਨਾਲ ਆਪਾਂ ਫਿਊਚਰ ਦੇ ਸਿੰਪਲ ਸੈਂਟੈਂਸਿਸ ਬਣਾ ਸਕਦੇ ਹਾਂ। ਫਿਊਚਰ ਬਹੁਤ ਹੀ ਵਾਸਟ ਹੈ, ਕਾਫੀ ਇਹਦੇ ਸੈਂਟੈਂਸਿਸ ਹੁੰਦੇ ਨੇ, ਲੇਕਿਨ ਅੱਜ ਦੀ ਵੀਡੀਓ ਵਿੱਚ ਆਪਾਂ ਸਿੰਪਲ ਸਟਰਕਚਰ ਦੀ ਗੱਲ ਕੀਤੀ ਹੈ। I hope video ਅੱਛੀ ਲੱਗੀ ਹੋਏਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਪ੍ਰੈਕਟਿਸ ਕਰਨਾ ਸਟਾਰਟ ਕਰ ਦਿਓ। Thank you so much. ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।